ਹਾਂਜੀ ਦੋਸਤੋ, ਸਵਾਗਤ ਹੈ baba property ਚੈਨਲ ਤੇ। ਅੱਜ ਆਪਾਂ ਤੁਹਾਡੇ ਵਾਸਤੇ ਮੋਗਾ ਸ਼ਹਿਰ ਦੇ ਵਿੱਚ ਕੋਠੀ ਲੈ ਕੇ ਆਏ ਆ 6.5 ਮਰਲਿਆਂ ਦੇ ਵਿੱਚ। ਸੋ 28 ਫੁੱਟ ਫਰੰਟ ਆ, ਬਹੁਤ ਹੀ ਸੋਹਣਾ ਐਲੀਵੇਸ਼ਨ ਜਿਹੜਾ ਬਣਿਆ ਹੋਇਆ। ਰੇਟ ਵੀ ਇਸ ਕੋਠੀ ਦਾ ਜਾਇਜ਼ ਆ। ਵੀਡੀਓ ਨੂੰ ਸਕਿੱਪ ਨਾ ਕਰਿਓ ਤੇ ਕਰਾਂਗੇ ਗੱਲ ਸਾਂਝੀ ਤੁਹਾਡੇ ਨਾਲ ਸਾਰੀ। ਤੇ ਆਜੋ ਫਿਰ ਦੇਖਦੇ ਹਾਂ ਆਪਾਂ 6.5 ਮਰਲਿਆਂ ਦੇ ਵਿੱਚ ਬਣੀ ਹੋਈ ਇਹ ਕੋਠੀ। ਬਹੁਤ ਹੀ ਖੁੱਲ੍ਹਾ ਡੁੱਲਾ ਜਿਹੜਾ ਪੋਰਚ ਆ, ਕੋਠੀ ਬਣੀ ਨੂੰ ਟਾਈਮ ਵੀ ਥੋੜ੍ਹਾ ਹੀ ਹੋਇਆ। ਸੋ ਨਵੀਂ ਕੋਠੀ ਜਿਹੜੀ ਆ ਬਣੀ ਹੋਈ ਆ, ਮਾਲਕ ਦੀ ਰਿਹਾਇਸ਼ ਆ ਇਹਦੇ ਵਿੱਚ ਔਰ ਵੇਚਣ ਵਾਸਤੇ ਇਹ ਕੋਠੀ ਨਹੀਂ ਸੀ ਬਣਾਈ। ਸੋ ਪੋਰਚ ਕਾਫੀ ਖੁੱਲ੍ਹਾ ਡੁੱਲਾ ਹੈਗਾ, ਵੱਡੀ ਗੱਡੀ ਜਿਹੜੀ ਆ ਬੜੇ ਆਰਾਮਦਾਰੀ ਦੇ ਨਾਲ ਲੱਗਦੀ ਹੈ। ਤੇ ਆਜੋ ਫਿਰ ਚੱਲਦੇ ਹਾਂ, ਦੇਖਦੇ ਹਾਂ ਇਸ ਕੋਠੀ ਨੂੰ। ਸੋ ਉਸ ਤੋਂ ਪਹਿਲਾਂ ਜਿਨ੍ਹਾਂ ਵੀਰ ਭਰਾਵਾਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਦੀ ਘੰਟੀ ਨੂੰ ਦਬਾ ਲਿਓ ਤੇ ਹੋ ਸਕੇ ਤਾਂ ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਵੀ ਜਰੂਰ ਕਰ ਦਿਓ। ਸੋ ਦੋ ਬੈੱਡਰੂਮ ਜਿਹੜੇ ਆ ਗਰਾਊਂਡ ਫਲੋਰ ਤੇ ਬਣੇ ਹੋਏ ਆ। ਡਰਾਇੰਗ ਰੂਮ ਤੁਸੀਂ ਸਾਹਮਣੇ ਦੇਖ ਰਹੇ ਹੋ, ਪੀਓਪੀ ਹੋਈ ਵੀ ਆ, ਰੰਗ ਰੋਗਨ ਦਾ ਕੰਮ ਆ ਉਹ ਵੀ ਹੋਇਆ ਵੀ ਆ। ਸੋ ਬਹੁਤ ਸੋਹਣੀ ਕੋਠੀ ਤੁਹਾਡੇ ਵਾਸਤੇ ਲੈ ਕੇ ਆਏ ਆ। ਕਈ ਵੀਰ ਕਹਿੰਦੇ ਆ ਕਿ ਡੀਲਰ ਦੀ ਕੋਠੀ ਨਹੀਂ ਬਣੀ ਹੋਣੀ ਚਾਹੀਦੀ, ਸਾਨੂੰ ਇਸ ਤਰ੍ਹਾਂ ਦੀ ਕੋਠੀ ਚਾਹੀਦੀ ਆ। ਸੋ ਉਹਨਾਂ ਵੀਰਾਂ ਵਾਸਤੇ ਇਹ ਕੋਠੀ ਜਿਹੜੀ ਆ ਡੀਲਰ ਭਾਈਚਾਰੇ ਦੀ ਨਹੀਂ ਬਣੀ ਹੋਈ। ਸੋ ਮਾਲਕ ਨੇ ਆਪਣੀ ਰਿਹਾਇਸ਼ ਦੀ ਖਾਤਰ ਇਹ ਕੋਠੀ ਜਿਹੜੀ ਆ ਬਣਾਈ ਆ। ਸੋ ਦੋ ਬੈੱਡਰੂਮ ਜਿਹੜੇ ਆ ਗਰਾਊਂਡ ਫਲੋਰ ਤੇ ਆ, ਅਟੈਚ ਵਾਸ਼ਰੂਮ ਹੈਗੇ ਆ, ਸਟੋਰ ਵੀ ਬਣਿਆ ਹੋਇਆ ਕਾਫੀ ਖੁੱਲ੍ਹਾ ਡੁੱਲਾ। ਸੋ ਦੇਖਾਂਗੇ ਆਪਾਂ। ਸੋ ਇਹ ਬੈੱਡਰੂਮ ਆ, ਨਾਲ ਸਾਹਮਣੇ ਤੁਸੀਂ ਜਿਹੜਾ ਸਟੋਰ ਦੇਖ ਰਹੇ ਹੋ, ਉਹ ਸਟੋਰ ਵੀ ਜਿਹੜਾ ਕਾਫੀ ਖੁੱਲ੍ਹਾ ਡੁੱਲਾ ਜਿਹੜਾ ਹੈਗਾ। ਸੋ ਇੱਧਰ ਵੈਂਟੀਲੇਸ਼ਨ ਵਾਸਤੇ ਜਿਹੜਾ ਜਾਲ ਛੱਡਿਆ ਹੋਇਆ। ਸੋ ਡੋਰ ਆ ਜਿਹੜੇ ਸਰਮੈਕਾ ਨਹੀਂ ਲੱਗਿਆ ਹੋਇਆ, ਫਲੈਸ਼ ਡੋਰ ਜਿਹੜੇ ਆ ਲੱਗੇ ਹੋਏ ਆ। ਸਰਮੈਕੇ ਦਾ ਕੰਮ ਆ ਜਿਹੜਾ ਡੋਰਾਂ ਦਾ ਉਹ ਰਹਿੰਦਾ ਹੈਗਾ। ਸੋ ਦੋ ਬੈੱਡਰੂਮ ਗਰਾਊਂਡ ਫਲੋਰ ਤੇ ਆ, ਅਟੈਚ ਵਾਸ਼ਰੂਮ ਆ, ਤੁਸੀਂ ਦੇਖ ਸਕਦੇ ਹੋ। ਆਪਾਂ ਇਸ ਵੇਲੇ ਦੂਸਰੇ ਬੈੱਡਰੂਮ ਦੇ ਵਿੱਚ ਹੈਗੇ ਆ। ਸੋ ਸਾਹਮਣੇ ਇਹ ਹੈਗਾ ਜੀ, ਕਾਫੀ ਖੁੱਲ੍ਹਾ ਡੁੱਲਾ ਵਾਸ਼ਰੂਮ ਵੀ ਬਣਿਆ ਹੋਇਆ। ਕਾਫੀ ਸੋਹਣਾ ਜਿਹੜਾ ਕੰਮ ਆ ਇਸ ਕੋਠੀ ਦਾ ਜਿਹੜਾ ਹੋਇਆ ਵੀ ਹੈ। ਸੋ ਦੋ ਬੈੱਡਰੂਮ ਗਰਾਊਂਡ ਫਲੋਰ ਤੇ ਤੇ ਦੋ ਬੈੱਡਰੂਮ ਜਿਹੜੇ ਆ ਫਸਟ ਫਲੋਰ ਤੇ ਬਣੇ ਹੋਏ ਆ। ਸੋ ਦੋ ਵਾਸ਼ਰੂਮ ਆ, ਇੱਕ ਲੌਬੀ ਦੇ ਵਿੱਚ, ਸਾਹਮਣੇ ਤੁਸੀਂ ਵਾਸ਼ਰੂਮ ਦੇਖ ਸਕਦੇ ਹੋ। ਇਹ ਸੀਗਾ ਗਰਾਊਂਡ ਫਲੋਰ। ਸੋ ਆਪਾਂ ਚੱਲਦੇ ਹਾਂ ਫਸਟ ਫਲੋਰ ਤੇ। ਸੋ ਤੁਸੀਂ ਵੀ ਕਿਸੇ ਤਰ੍ਹਾਂ ਦੀ ਪ੍ਰੋਪਰਟੀ ਨੂੰ ਸੇਲ ਕਰਨਾ ਚਾਹੁੰਦੇ ਹੋ, ਘਰ, ਦੁਕਾਨ, ਮਕਾਨ, ਤਾਂ baba property ਚੈਨਲ ਤੇ ਕੰਟੈਕਟ ਕਰੋ। ਐਡ ਦਾ ਕੋਈ ਪੈਸਾ ਨਹੀਂ ਲੱਗਦਾ। ਸਾਨੂੰ ਵੀਡੀਓ ਬਣਾ ਕੇ ਭੇਜੋ, ਦੋ ਤਿੰਨ ਫੋਟੋਆਂ ਤੇ ਘਰ ਦੀ ਡਿਟੇਲ ਆ ਜਿਹੜੀ ਉਹ ਸਾਨੂੰ ਸਾਰੀ ਭੇਜੋ ਤੇ ਐਡ ਆਪਾਂ ਤੁਹਾਡੀ ਫ੍ਰੀ 'ਚ ਕਰਾਂਗੇ।
ਸੋ ਇਸ ਕੋਠੀ ਨੂੰ ਜਿਹੜੀ ਜਾਣ ਵਾਲੀ ਗਲੀ ਆ, ਉਹ 20 ਫੁੱਟ ਚੌੜੀ ਆ। ਸੋਹਣੀ ਰਿਹਾਇਸ਼ ਆ ਆਸੇ-ਪਾਸੇ ਦੀ। ਸੋ ਫਲੈਸ਼ ਡੋਰ ਦੀ ਆਪਾਂ ਗੱਲ ਕਰਦੇ ਸੀ, ਸਰਮੈਕਾ ਨਹੀਂ ਲੱਗਿਆ। ਬਾਕੀ ਜਿਹੜੇ ਫਲੈਸ਼ ਡੋਰ ਆ, ਉਹ ਘਰ ਹੀ ਤਿਆਰ ਜਿਹੜੇ ਆ ਕਰਵਾਏ ਆ। ਸੋ ਇੱਕ ਵਾਸ਼ਰੂਮ ਇੱਧਰ ਬਣਿਆ ਹੋਇਆ। ਫਸਟ ਫਲੋਰ ਦੀ ਗੱਲ ਕਰੀਏ ਤਾਂ ਦੋ ਜਿਹੜੇ ਆ ਬੈੱਡਰੂਮ, ਰਸੋਈ ਫਸਟ ਫਲੋਰ ਤੇ ਵੀ ਬਣੇ ਹੋਏ ਆ। ਸੋ ਬੈਕ ਸਾਈਡ ਤੇ ਜਿਹੜਾ ਕਾਫੀ ਖੁੱਲ੍ਹਾ ਡੁੱਲ੍ਹਾ ਜਿਹੜਾ ਵਿਹੜਾ ਛੱਡਿਆ ਹੋਇਆ ਤੇ ਪੌੜੀਆਂ ਜਿਹੜੀਆਂ ਚੜ੍ਹੀਆਂ ਹੋਈਆਂ ਤੁਸੀਂ ਦੇਖ ਸਕਦੇ ਹੋ। ਸੋ ਇਸ ਕੋਠੀ ਦੀ ਆਪਾਂ ਰੇਟ ਦੀ ਗੱਲ ਕਰੀਏ ਤਾਂ 27 ਲੱਖ ਰੁਪਈਆ ਡਿਮਾਂਡ ਰੱਖੀ ਹੈ ਮਾਲਕ ਨੇ, ਬਾਕੀ ਮੌਕੇ ਤੇ ਛੂਟ ਹੋ ਜਾਊਗੀ। ਸੋ ਡਬਲ ਸਟੋਰੀ ਕੋਠੀ ਆ, ਟੋਟਲ ਚਾਰ ਜਿਹੜੇ ਆ ਬੈੱਡਰੂਮ ਬਣੇ ਹੋਏ ਆ। ਇਹ ਉੱਪਰ ਪੂਜਾ ਰੂਮ ਬਣਿਆ ਹੋਇਆ। ਚਾਰ ਬੈੱਡਰੂਮ ਆ, ਡਰਾਇੰਗ ਰੂਮ ਆ, ਦੋ ਰਸੋਈਆਂ, ਟੋਟਲ ਚਾਰ ਹੀ ਜਿਹੜੇ ਆ, ਤਿੰਨ ਜਿਹੜੇ ਆ ਵਾਸ਼ਰੂਮ ਬਣੇ ਹੋਏ ਆ। ਸੋ ਕਾਫੀ ਖੁੱਲ੍ਹੀ ਡੁੱਲੀ ਜਿਹੜੀ ਆ ਕੋਠੀ ਆ, 6.5 ਮਰਲਿਆਂ ਦੇ ਵਿੱਚ ਮੋਗਾ ਸ਼ਹਿਰ ਦੇ ਵਿੱਚ ਇਸ ਵੇਲੇ ਆਪਾਂ ਕੋਠੀ ਜਿਹੜੀ ਆ ਦੇਖ ਰਹੇ ਆ। ਸੋ ਅੱਗੇ ਇਹ ਬਾਲਕੋਨੀ ਬਣੀ ਹੋਈ ਹੈ। ਸੋ ਜਿਸ ਵੀ ਵੀਰ ਭਰਾ ਨੇ ਇਸ ਕੋਠੀ ਨੂੰ ਖਰੀਦਣਾ ਹੋਵੇ, ਦਿੱਤੇ ਹੋਏ ਨੰਬਰ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ। ਮਿਲਦੇ ਹਾਂ ਜੀ ਫਿਰ ਅਗਲੀ ਵੀਡੀਓ ਵਿੱਚ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਬਹੁਤ ਬਹੁਤ ਧੰਨਵਾਦ ਤੁਹਾਡੇ ਸਹਿਯੋਗ ਲਈ।